ਜੀ ਸਤਿ ਸ਼੍ਰੀ ਅਕਾਲ ਜੀ, Pala Dairy Farm ਤੇ ਬੋਬੋ welcome ਹੈ ਜੀ। ਤੇ ਅੱਜ ਦੀ ਵੀਡੀਓ ਵਿੱਚ ਆ ਦੋ ਝੋਟੀਆਂ ਵਿਖਾਲਾਂਗੇ ਜਿਹੜੀਆਂ ਦੋਵੇਂ ਹਰਿਆਣੇ ਦੀਆਂ, ਤੇ ਬਾਕੀ ਪੁੱਛਦੇ ਹਾਂ ਡਿਟੇਲ ਵੀਰ ਜੀਆਂ ਨੂੰ ਤੇ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਬਹੁਤ ਵਧੀਆ ਜੀ, ਧੰਨਵਾਦ ਉਹ ਮਾਲਕ ਦੀ ਕਿਰਪਾ ਦਾ।
ਚਲੋ ਵਧੀਆ ਚਾਹੀਦਾ।
ਬਾਕੀ ਮੇਰੇ ਨੂੰ ਸਾਰੇ Pala Dairy Farm video ਵੇਖਣ ਵਾਲੇ ਭੈਣ ਭਰਾ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ, ਠੀਕ ਹੈ ਜੀ।
ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਪਿੰਡ ਆਪਣਾ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀਪੁਰ ਅੱਡਾ ਚਾਰ ਕਿਲੋਮੀਟਰ ਪੈਂਦਾ।
ਹਾਂਜੀ, ਠੀਕ ਠੀਕ ਹੈ ਜੀ। ਠੀਕ ਹੈ ਜੀ।
ਤੇ ਝੋਟੀਆਂ ਵੇਖੋ ਹਰਿਆਣੇ ਦੀਆਂ ਬਹੁਤ ਚੰਗੀਆਂ ਦੋਵੇਂ ਆ।
ਤੇ ਨਾਂ ਦੱਸ ਦਿਓ ਆਪਣਾ।
ਨਾ ਆਪਣਾ ਭਾਲਾ ਹੀ ਆ ਤੇ ਪਿੰਡ ਭੰਗਾਲੀ ਆ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਤੇ ਝੋਟੀ ਵੇਖੋ ਕਿੱਡੀ ਵੱਡੀ ਝੋਟੀ ਏ, ਤੇ ਕੱਟੀ ਵੇਖੋ ਮਗਰੇ ਦੇ।
ਹਾਂਜੀ, ਠੀਕ ਹੈ ਜੀ।
ਝੋਟੀ ਜਿਹੜੀ ਹੈਗੀ ਆ ਬਹੁਤ ਵੱਡੀ ਆ, ਕੱਦ ਕੁੱਦ ਬੜਾ ਵਾ।
ਹਾਂਜੀ, ਠੀਕ ਹੈ ਜੀ।
ਆ ਕੱਟੀ ਵੇਖੋ, ਵੇਖੋ ਕੱਟੀ ਸਪੈਸ਼ਲੀ।
ਕੱਟੀ ਹੈਗੀ ਮਗਰ? ਵਾਹ ਜੀ ਵਾਹ।
ਤੇ ਛੱਡ ਦੇ ਜੀ ਬੱਚਾ ਖਵਾਲ ਦਈਏ, ਬੱਚਾ ਲਾ ਦਈਏ ਤੇ ਛੱਡ ਦੇ ਬੱਚਾ
ਅੱਛਾ, ਬੱਚਾ ਲਾਉਣਾ ਹੈ, ਲਾ ਲਓ ਲਾ ਲਓ ਲਾ ਲਓ। ਅਜੇ ਕੋਈ ਪਸਮੀ ਪੁਸਮੀ ਨਹੀਂ ਥਾਣਾ ਚ ਨਹੀਂ ਆਈ।
ਨਹੀਂ ਐਨੂੰ ਕਰਦਾ। ਤੇ ਆਹ ਵੇਖੋ ਜਨਾਬ, ਖਾ ਲਓ।
ਠੀਕ ਹੈ ਜੀ। ਛਾਤਾ ਬੱਚਾ ਹੈ। ਪਹਿਲਾ ਸੂਆ ਆ ਗਿਆ,
ਪਹਿਲਾਂ ਨਾ
ਪਹਿਲਾ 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 ਸੂਈ ਵੱਡੀ ਝੋਟੀ
ਪਹਿਲਾ ਸੂਆ।
ਅਰੇ ਦੋਂਦੀ
ਕੱਦ ਕੇ ਨਾਵਾਂਗੇ।
ਠੀਕ ਹੈ ਜੀ।
ਦੋਂਦੀ ਕਿ ਚੌਕੀ ਹੈ?
ਪਹਿਲੇ ਸੂਏ ਚੌਗੀ ਝੋਟੀ, ਮਗਰ ਵੀ ਕੱਟੀ।
ਅੱਗੋਂ ਖਾ ਦੇ
ਕੱਟੀ ਵੇ ਕਤਾਂ ਦੀ।
ਠੀਕ ਹੈ ਜੀ। ਆ ਜੋ ਕੱਟੀ ਮਗਰ।
ਇਹਨਾਂ ਪਸਮੀ ਕਿਹੜੀ ਖੜੀ ਆ।
ਹਾਂਜੀ, ਬਾਕੀ ਪੂਰੀ ਸ਼ਕੀਨੀ ਆ ਜੇ ਝੋਟੀ।
ਮਨ ਮਨ ਗਾੜੀ ਬੰਨ ਬੱਚਾ ਗਾੜੀ
ਕੋਈ ਤੇ ਨਹੀਂ
ਚੱਲੀ ਬੜਿਓ ਕਿਆ ਬਾਲੀ ਜੀ। ਆਹ ਖਾ ਲਓ ਚੱਡਾ, ਅਗਲੇ ਬੰਨੇ ਬਹਿ ਕੇ ਖਾ ਦੇ ਅੱਗੋਂ ਵੀ।
ਵੇਖੋ ਬਾਕੀ ਥਾਂ ਕਿੰਨਾ ਮਿਲਿਆ ਝੋਟੀ ਦਾ,
ਪਸਮਾ ਲੈਂਦੀ ਤੇ ਬੱਚੇ ਫਮਾ ਪਾਉਣਾ ਝੋਟੀ ਆਪ ਜੀ ਸਮਾਂ ਧੋ ਥਾਂ ਧੋ,
ਨਾੜਾ ਨੂੜਾ। ਲਿਆਓ ਜੀ, ਦੇਖਿਓ।
ਬਹੁਤੀ ਹੀ ਠੰਡੀ ਆ, ਭਾਵੇਂ ਬੱਚੇ ਤੋਂ ਬਿਨਾਂ ਚੋਲੋ।
ਠੀਕ ਹੈ ਜੀ, ਠੀਕ ਹੈ ਜੀ।
ਸਵਾਬ ਸਵਾ ਇੱਕ ਨੰਬਰ ਦਾ ਵਧੀਆ।
ਪੂਰੀ ਵੱਡੀ ਫੁੱਲ ਸਾਈਜ਼ ਆ।
ਵੱਡੀ ਝੋਟੀ ਆ ਕੇ ਚੌਕੀ ਆਏ,
ਹਾਂਜੀ, ਚੌਗੀ ਆ। ਠੀਕ ਹੈ।
ਇਹ ਚੌਕੀ ਆ ਪਹਿਲਾਂ ਕੱਟੀ, ਪਰ ਵੱਡੀ ਕੱਦ ਵਜਨ ਵਾਲੀ, ਵੱਡੀ ਨਹੀਂ ਜੀ, ਨਹੀਂ
ਹਾਂਜੀ,
ਆ ਮੈਂ ਆ ਗਿਆ ਨਾ ਆਪਣੇ ਪਿੰਡ ਆ ਗਿਆ ਆਪਣੇ
ਛੋਟੀ ਜੀ ਨਹੀਂ ਗੀ।
ਠੀਕ ਹੈ ਜੀ।
ਆ ਗਿਆ।
ਬੱਚੇ ਨੂੰ ਪਸੰਦ ਕੰਮ ਥੋੜੀ ਪਸੰਦ ਪਸੰਦ ਥੋੜੀ ਪਸੰਦ ਹੈ।
ਪਸਮ ਲਾ ਲਓ ਕੋਈ, ਮਾਰੋ ਜੀ ਧਾਰਾਂ। ਮਗਰ ਲੈ ਮਾਰ ਦੋ, ਬਾਅਦ ਚੋ ਲਿਓ, ਵਿਖਾ ਦਈਏ ਖੋਲ ਖਾਲ ਕੇ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਜੀ।
ਠੀਕ ਹੈ ਜੀ।
ਸਵਾ ਬੜਾ ਪੋਲਾ ਭਾਂਡਿਆ ਜੋ।
ਹਾਂ, ਤੇਲ ਲੱਗਾ ਕਿ ਨਹੀਂ?
ਮਗਰ ਮਾਰ ਦੋ, ਮਗਰ ਲੈ।
ਬਹੁਤ ਹੀ ਜ਼ਿਆਦਾ ਚੰਗੀ ਚਵਾਈ ਆ ਕੇ,
ਠੀਕ ਹੈ ਜੀ,
ਚਵਾਈ ਤੇ ਇਦਾਂ ਦੀ ਆ।
ਦਰਜੀ ਕਰ ਬੰਦ ਤੂੰ ਮਾਮਾ ਇਕੱਠਾ ਮਾਮਾ।
ਚਲੋ ਕੋਈ ਨਹੀਂ, ਫੋਨ ਆਉਂਦੇ ਆ ਨਾ।
ਠੀਕ ਹੈ ਜੀ, ਕੋਈ ਨਹੀਂ, ਉਠੋ ਜੀ।
ਆਵੇ ਚੋਦੇ ਚੋਦੋ ਭਾਜੋ
ਠੀਕ ਹੈ, ਠੀਕ ਹੈ। ਨਹੀਂ, ਇਹ ਖੋਲ ਕੇ ਵਿਖਾ ਦਈਏ, ਚੋ ਲਿਓ ਬਾਅਦ 'ਚ ਵਿਖਾ ਲਓ ਖੋਲ ਕੇ।
ਜੋ ਖਾ ਲਓ, ਚਲੋ ਖਾ ਲਿਓ, ਖਾ ਲਿਓ, ਖਾ ਲਿਓ।
ਤੇ ਦੁੱਧ ਕਿੰਨਾ ਆ ਗਿਆ ਜੋ ਕੱਟੀ ਕੋ?
ਦੁੱਧ ਪੱਕਾ ਜਿਹੜਾ ਗਿਆਰਾਂ ਕੁ ਲੀਟਰ ਹੋਊਗਾ, ਪੰਦਰਾਂ ਆਖ ਦਈਏ, ਸੋਲਾਂ ਆਖ ਦਈਏ।
ਠੀਕ ਹੈ ਜੀ।
ਇਹਨਾਂ ਬਾਕੀ ਝੋਟੀ ਵੱਡੀ ਆ।
ਹਾਂਜੀ, ਸੂਈ ਵੀ ਥੋੜਾ ਟਾਈਮ ਹੋਇਆ, ਬਾਕੀ ਚਵਾ ਚੂ ਬੜਾ ਵਧੀਆ, ਸੀਲ ਠੰਡੀ ਝੋਟੀ ਕੱਟੀ।
ਆਹ ਵੇਖੋ ਸੂਈ ਲੱਗਾ ਜ਼ਰੂਰੀ ਅਜੇ। ਵੱਡੀ ਝੋਟੀ ਆ, ਨਿੱਕੀ ਥੋੜਾ ਵਾ,
ਲੈ ਆਓ ਜੀ, ਲੈ ਆਓ।
ਵੱਡੀ ਝੋਟੀ ਕੱਦ ਵਜਣ ਵਾਲੀ।
ਠੀਕ ਹੈ ਜੀ, ਚੌਗੀ ਕੱਟੀ ਆ ਜੇ।
ਚੋਦੇ ਨੂੰ ਮੰਨ ਕੇ।
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੋ?
ਆ ਵੇਖੋ ਅੱਠਾਂ ਦਸਾਂ ਦਿਨਾਂ ਸੂਈ ਆ।
ਠੀਕ ਹੈ ਜੀ,
ਕੱਟੀ ਵੇਖੋ ਕਿੱਡੀ ਚੰਗੀ ਸਪੈਸ਼ਲ ਆ।
ਠੀਕ ਹੈ।
ਛੱਡ ਦਿਓ ਚੋਦੀ।
ਤੇ ਦੱਸੀਏ ਰੇਟ
ਰੇਟ ਦਾ ਇਹ ਨਹੀਂ ਕਰਨਾ ਵੀ ਇੱਕ ਚਾਲੀ ਨਹੀਂ, ਇੱਕ ਪੈਂਤੀ ਨਹੀਂ, ਇੱਕ ਤੀਹ ਦੀ ਝੋਟੀ ਦਵਾਂਗੇ।
ਇੱਕ ਤੀਹ ਦੀ ਕਰ ਦਈਏ ਜਾਇਜ਼, ਦੋ ਹਜ਼ਾਰ ਛੱਡ ਦਈਏ, ਇੱਕ ਅਠਾਈ।
ਇੱਕ ਤੀਹ ਦੀ ਵੱਡੀ ਝੋਟੀ ਵੱਲੋਂ ਕੱਟੀ ਆ। ਚਲੋ ਇੱਕ ਅਠਾਈ ਦੇ ਦਾਂਗੇ। ਹਾਂ ਨਾ ਜੀ, ਝੋਟੀ ਵੇਖੋ ਕਿੱਡੀ ਬਾਕੀ ਵੱਡੀ ਜੀ।
ਠੀਕ ਹੈ ਜੀ, ਠੀਕ ਹੈ ਜੀ।
ਆਹ ਵੇਖੋ ਝੋਟੀ, ਆਹ ਕੱਟੀ ਦੋਂਦੀ ਜੀ, ਆਹ ਕੱਟੀ ਵੇਖੋ ਦੋਂਦੀ ਜੀ, ਵੇਖੋ ਦੋਂਦੀ ਕੱਟੀ ਜੀ।
ਉਹ ਵੇਖੋ, ਬਾਕੀ ਚਵਾਈ ਦਈ ਹੁਣ ਝੋਟੀ। ਇਹ ਦੋਂਦੀ ਕੱਟੀ ਆ ਗਈ। ਵਾਹ ਜੀ ਵਾਹ।
ਇਹਦਾ ਬੱਚਾ ਮਗਰਾਜ ਵਿਖਾ ਦੋ।
ਇਹਦਾ ਕਦੀ ਕਟਾ ਆ ਗਿਆ ਜੋ?
ਨਹੀਂ, ਇਹਦਾ ਕਟਾ ਵਾ, ਇਹਦਾ ਕਟਾ ਜੇ।
ਇਹਦਾ ਕਟਾ ਆ।
ਆ ਲਓ,
ਦੋਂਦੀ ਕੱਟੀ ਪਹਿਲੇ ਸੂਏ। ਤੇ ਇਹਦੇ ਕਾ ਦੁੱਧ ਕਿੰਨਾ ਜੋ?
ਇਹਦੇ ਕੋਲ ਦੁੱਧ ਵੀ ਇੰਨਾ ਕੀ ਗਿਆਰਾਂ ਕੁ ਲੀਟਰ ਹੀ ਆ ਪੱਕਾ ਜਿਹੜਾ ਵਾ, ਇੰਨਾ ਕੀ ਗਿਆਰਾਂ ਜੀ, ਐਵੇਂ ਆਖਦੀ ਸੋਲਾਂ ਸਤਾਰਾਂ ਵਾ।
ਠੀਕ ਹੈ ਜੀ,
ਬਾਕੀ ਕੱਟੀ ਵੇਖੋ ਸਪੈਸ਼ਲ ਆ, ਇਹ ਨਹੀਂ ਵੀ ਨਿੱਕੀ ਜੀ ਆ, ਬਿਲਕੁਲ ਬਲੂੰਗੀ ਜੀ, ਵੱਡੀਆਂ ਕੱਟੀਆਂ ਦੋਵੇਂ।
ਠੀਕ, ਹਾਂਜੀ ਹਾਂਜੀ। ਬਾਕੀ ਸਫਾਈ ਸਫੂਈ ਬੜੀ ਚੱਡੇ ਦੀ, ਥੋੜੀਆਂ ਡਰਦੀਆਂ ਕੈਮਰੇ ਤੋਂ।
ਆਹ ਜਾ ਕੇ
ਕੋਈ ਨਹੀਂ, ਕੋਈ ਨਹੀਂ। ਗਿਆਰਾਂ ਲੀਟਰ ਦੁੱਧ ਪਹਿਲੇ ਸੂਏ, ਦੋਂਦੀ ਕੱਟੀ ਤੇ ਮਗਰ ਵੀ ਕਟਾ ਆ ਗਿਆ।
ਬਾਕੀ ਚਵਾ ਪਸਮਾ ਦੀਆਂ ਬੜੀਆਂ ਖਰੀਆਂ ਸਾਫ ਆ।
ਠੀਕ ਹੈ ਜੀ,
ਆਹ ਵੇਖੋ ਠੰਡੀਆਂ ਧੀਰੀਆਂ ਵਾ, ਇਹ ਨਹੀਂ ਵੀ ਜਾਏ ਨਾ ਕੋਈ ਲੱਤ ਮਾਰਨੀ ਆ। ਵੇਖੋ ਨਾ, ਭਾਵੇਂ ਫਿਰ ਇਦਾਂ ਬਹਿ ਜਾਓ ਇਹਨਾਂ ਦੇ।
ਹਾਂਜੀ, ਠੀਕ ਹੈ ਜੀ।
ਆਹ ਲੈ ਬਣਾ ਖਾ ਦੇ। ਹਾਂ ਬਾਦੇ ਖਾ ਦੇ।
ਤੇ ਇਹਦਾ ਰੇਟ?
ਰੇਟ ਇਹਦਾ ਕੱਟੀ ਬਹੁਤ ਚੰਗੀ ਮੇਰੇ ਤੋਂ, ਮੇਰੀ ਵੱਡੀ ਨਿੱਕੀ ਨਹੀਂ ਇਹ ਵੀ।
ਹਾਂਜੀ,
ਇਹ ਵੀ ਇੱਕ ਤੀਹ ਦੀ ਹਾਂ ਦਵਾਂਗਾ। ਦੋਂਦੀ ਜੀ, ਦੋਂਦੀ ਹੋਈ ਨਹੀਂ ਅਜੇ, ਦੋਂਦੀ ਦੇ ਭੰਨੇ ਪਰ ਦੋਂਦੀ ਹੋਈ ਨਹੀਂ ਗੀ।
ਇਹ ਵੀ ਜਾਇਜ਼ ਕਰ ਦਈਏ। ਠੀਕ ਆ, ਠੀਕ ਆ।
ਤੇ ਇਹ ਵੀ ਇੱਕ ਤੀਹ ਦੀ ਹਾਂ ਨਾ ਝੋਟੀ ਵੇਖੋ ਗੱਡੀ ਆ, ਵੱਡੀ ਝੋਟੀ ਜੀ।
ਵੇਖੋ ਇਹਦਾ ਚੱਡਾ ਚੁੱਡਾ ਪਛਾਣ ਨੂੰ ਕਿੰਨਾ, ਲੇਵੇ ਲੂਵੇ ਦੀ ਪੂਰੀ ਸਾਫ਼ ਆ।
ਹਾਂਜੀ,
ਇਹ ਵੀ ਇੱਕ ਅਠਾਈ ਦੀ ਕਰ ਦਈਏ, ਦੋਵੇਂ ਇੱਕ ਅਠਾਈ ਦੀ।
ਇਹ ਵੀ ਇੱਕ ਅਠਾਈ ਦੇ ਦਾਂਗੇ ਜੀ। ਦੋਵੇਂ ਇੱਕ ਅਠਾਈ, ਜਿਹੜੀ ਮਰਜ਼ੀ ਕੋਈ ਲੈ ਜੇ, ਦੋਵੇਂ ਲੈ ਜਾਵੇ, ਇੱਕ ਲੈ ਜੇ।
ਠੀਕ ਹੈ ਜੀ, ਦੋ, ਠੀਕ ਹੈ ਜੀ। ਆ ਵੇਖੋ ਦਹੀਂ ਹੋਣੀ ਇਹਦੀ ਵੀ ਚਵਾਈ।
ਆਹ ਵੇਖੋ ਚੋਣ ਡਏ ਉਹਨੂੰ।
ਠੀਕ ਆ। ਤੇ ਦੱਸ ਦਈਏ ਐਡਰੈਸ।
ਟਰੱਸ ਦੱਸਿਆ, ਪਿੰਡ ਆਪਣਾ ਭੰਗਾਲੀ ਆ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀ ਬਰੋਡਾ ਚਾਰ ਕਿਲੋਮੀਟਰ ਆ।
ਹਾਂਜੀ, ਠੀਕ ਹੈ ਜੀ, ਠੀਕ ਆ, ਠੀਕ ਹੈ, ਠੀਕ ਆ।
ਤੇ ਦੋਵੇਂ ਝੋਟੀਆਂ ਵਾ ਸੂਈਆਂ ਸਵਾਈਆਂ, ਹਰਿਆਣੇ ਦੀਆਂ, ਇੱਧਰ ਦੀਆਂ ਨੇ, ਉੱਧਰ ਦੀਆਂ ਨਹੀਂ, ਝੋਟੀਆਂ ਉੱਧਰ ਦੀਆਂ ਵਾ।
ਹਾਂਜੀ, ਠੀਕ ਹੈ ਜੀ। ਹਾਂਜੀ, ਇਹ ਦੋਂਦੀ ਆ।
ਤੇ ਉਹ ਚੌਗੀ ਆ, ਉਹ ਚੌਗੀ ਨਹੀਂ ਜੋ ਹੋਈ, ਇਹ ਦੋਂਦੀ ਨੇ ਜੋ ਹੋਈ, ਭੰਨੇ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਬਾਕੀ ਸਾਰੇ ਸਤਿ ਸ਼੍ਰੀ ਅਕਾਲ।